ਇਹ ਕੋਈ ਵੱਡਾ ਕੋਈ ਜਿਵੇਂ ਆਪਾਂ ਕਹਿ ਦਈਏ ਕੋਈ ਇਤਿਹਾਸਕ ਗੁਰਦੁਆਰਾ ਨਹੀਂ, ਸਗੋਂ ਇੱਕ ਪਿੰਡ ਦਾ ਹੀ ਗੁਰਦੁਆਰਾ ਇਹ ਤੁਸੀਂ ਦੇਖ ਰਹੇ ਹੋ। ਜਿਹੜੀ ਆਪਣੇ ਕਮੇਟੀ, ਇਸ ਗੁਰਦੁਆਰਾ ਕਮੇਟੀ ਆ ਜਾਂ ਹੋਰ ਲੋਕ ਨੇ, ਉਹਨਾਂ ਦੇ ਦੱਸਣ ਮੁਤਾਬਕ ਇਸ ਗੁਰਦੁਆਰਾ ਸਾਹਿਬ ਦੇ ਉੱਤੇ ਕਰੀਬ ਘੱਟ ਤੋਂ ਘੱਟ 15 ਕਰੋੜ ਦਾ ਜਿਹੜਾ ਉਹ ਖਰਚਾ ਆਇਆ ਇਸ ਗੁਰਦੁਆਰਾ ਸਾਹਿਬ ਤੇ। ਕਿੰਨੇ ਪੈਸੇ ਦਾ ਜਿਹੜਾ ਖਰਚਾ ਹੋ ਗਿਆ ਹੋਊਗਾ?
ਸਰਦਾਰ ਜਰਨੈਲ ਸਿੰਘ ਅਮਰੀਕਾ ਵਾਲਾ ਅਤੇ ਗੁਰਦੀਪ ਸਿੰਘ ਸਰਪੰਚ, ਇਹਨਾਂ ਨਾਲ ਯੋਗਦਾਨ ਬਹੁਤ ਆ। ਬਾਕੀ ਪਿੰਡ ਦਾ ਵੀ ਯੋਗਦਾਨ ਆ, ਇਹਨੇ 13-14 ਕਰੋੜ ਲਾਇਆ। ਬਾਕੀ ਪਿੰਡ ਦੇ ਸਹਿਯੋਗ ਦੇ ਨਾਲ ਇਹ ਸਾਰਾ।
ਸੋ Pind Punjabi Channel ਵੇਖ ਰਿਹਾ ਸਾਰੇ ਦਰਸ਼ਕਾਂ ਦਾ ਹਾਰਦਿਕ ਸਵਾਗਤ। ਸੋ ਦੋਸਤੋ, ਇਸ ਵਕਤ ਅਸੀਂ ਮੌਜੂਦ ਹਾਂ ਜੀ ਹਲਕਾ ਅਮਲੋਹ ਦੇ ਇੱਕ ਪਿੰਡ ਵਿੱਚ ਮੌਜੂਦ ਹਾਂ, ਜਿੱਥੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇੱਕ ਗੁਰਦੁਆਰਾ ਸਾਹਿਬ। ਅਸੀਂ ਤੁਹਾਨੂੰ ਦਿਖਾਵਾਂਗੇ, ਤੁਸੀਂ ਦੇਖ ਹੀ ਰਹੇ ਹੋ, ਬਾਕੀ ਡਿਟੇਲ ਦੇ ਵਿੱਚ ਅਸੀਂ ਦਿਖਾਵਾਂਗੇ, ਦਿਖਾ ਰਹੇ ਹਾਂ ਤੁਹਾਨੂੰ। ਇਹ ਗੁਰਦੁਆਰਾ ਸਾਹਿਬ ਆ ਜੀ, ਅਮਲੋਹ ਹਲਕੇ ਦਾ ਪਿੰਡ ਆ। ਪਿੰਡ ਦਾ ਨਾਂ ਵੀ ਅਸੀਂ ਤੁਹਾਨੂੰ ਦੱਸਾਂਗੇ। ਇਹ ਕੋਈ ਵੱਡਾ ਕੋਈ ਜਿਵੇਂ ਆਪਾਂ ਕਹਿ ਦਈਏ ਕੋਈ ਇਤਿਹਾਸਕ ਗੁਰਦੁਆਰਾ ਨਹੀਂ, ਸਗੋਂ ਇੱਕ ਪਿੰਡ ਦਾ ਹੀ ਗੁਰਦੁਆਰਾ ਇਹ ਤੁਸੀਂ ਦੇਖ ਰਹੇ ਹੋ। ਇਹ ਇਸ ਗੁਰਦੁਆਰਾ ਸਾਹਿਬ ਦੇ ਉੱਤੇ ਪਿੰਡ ਵਾਲੇ ਜਿਹੜੀ ਆਪਣੇ ਕਮੇਟੀ ਆ ਜਾਂ ਹੋਰ ਲੋਕ ਨੇ, ਉਹਨਾਂ ਦੇ ਦੱਸਣ ਮੁਤਾਬਕ ਇਸ ਗੁਰਦੁਆਰਾ ਸਾਹਿਬ ਦੇ ਉੱਤੇ ਕਰੀਬ ਘੱਟ ਤੋਂ ਘੱਟ 15 ਕਰੋੜ ਦਾ ਜਿਹੜਾ ਉਹ ਖਰਚਾ ਆਇਆ ਇਸ ਗੁਰਦੁਆਰਾ ਸਾਹਿਬ ਤੇ। ਤੇ ਬਾਕੀ ਤੁਹਾਨੂੰ ਅਸੀਂ ਡਿਟੇਲ ਦੇ ਵਿੱਚ ਥੋੜਾ ਜਿਹਾ ਅਸੀਂ ਦਿਖਾਵਾਂਗੇ, ਗੁਰਦੁਆਰਾ ਸਾਹਿਬ ਦੇ ਅੰਦਰ ਵੀ ਦਰਸ਼ਨ ਕਰਾਵਾਂਗੇ। ਸੋ ਦਿਖਾਉਂਦੇ ਹਾਂ ਜੀ ਤੁਹਾਨੂੰ ਇੱਕ ਅਜਿਹਾ ਗੁਰਦੁਆਰਾ ਸਾਹਿਬ, ਪਿੰਡ ਦਾ ਨਾਮ ਹੈਗਾ ਜੀ ਅਕਾਲਗੜ੍ਹ, ਜੋ ਕਿ 15 ਕਰੋੜ ਰੁਪਈਆ ਜਿਹੜਾ ਪਿੰਡ ਵੱਲੋਂ ਇਸ ਗੁਰਦੁਆਰਾ ਸਾਹਿਬ ਦੇ ਉੱਤੇ ਲਗਾ ਕੇ ਇਸ ਨੂੰ ਬਣਾਇਆ ਜਾ ਰਿਹਾ ਅਤੇ ਨਿਰੰਤਰ ਜਿਹੜੇ ਕਾਰਜ ਨੇ ਉਹ ਚੱਲ ਵੀ ਰਹੇ ਨੇ। ਆਓ ਸੋ ਦੇਖਦੇ ਹਾਂ ਇਸ ਗੁਰਦੁਆਰਾ ਸਾਹਿਬ ਦੀ ਇੱਕ ਵਿਸ਼ੇਸ਼ ਝਲਕ। ਸੋ ਇਸ ਵਕਤ ਸਾਡੇ ਦਰਮਿਆਨ ਪਿੰਡ ਦੇ ਜਿਹੜੇ ਗੁਰਦੁਆਰਾ ਸਾਹਿਬ ਜਿਹੜੀ ਕਮੇਟੀ ਆ, ਉਹਨਾਂ ਦੇ ਜਿਹੜੇ ਪ੍ਰਧਾਨ ਜੀ ਨੇ ਉਹ ਮੌਜੂਦ ਨੇ। ਗੱਲਬਾਤ ਆਪਾਂ ਕਰਦੇ ਹਾਂ ਇਹਨਾਂ ਨਾਲ ਵੀ। ਅੱਛਾ ਬਾਬਾ ਜੀ, ਕੀ ਨਾਮ ਹੈ ਜੀ ਤੁਹਾਡਾ?
ਜਿਹੜਾ ਗੁਰਦੀਪ ਸਿੰਘ।
ਹਾਂਜੀ, ਗੁਰਦੀਪ ਸਿੰਘ। ਅੱਛਾ ਬਾਬਾ ਜੀ, ਜਿਹੜਾ ਇਹ ਪਿੰਡ ਅਕਾਲਗੜ੍ਹ ਆ, ਅਸੀਂ ਅੱਜ ਦਿਖਾ ਰਹੇ ਹਾਂ ਇਸ ਗੁਰਦੁਆਰਾ ਸਾਹਿਬ ਨੂੰ, ਇਹ ਤੁਹਾਡੇ ਮੁਤਾਬਕ ਇਸ ਗੁਰਦੁਆਰਾ ਸਾਹਿਬ ਦੇ ਉੱਤੇ ਹੁਣ ਤੱਕ ਕਿੰਨੇ ਪੈਸੇ ਦਾ ਜਿਹੜਾ ਖਰਚਾ ਹੋ ਗਿਆ ਹੋਊਗਾ?
ਸਰਦਾਰ ਜਰਨੈਲ ਸਿੰਘ ਅਮਰੀਕਾ ਵਾਲਾ ਅਤੇ ਗੁਰਦੀਪ ਸਿੰਘ ਸਰਪੰਚ, ਇਹਨਾਂ ਨਾਲ ਯੋਗਦਾਨ ਬਹੁਤ ਆ। ਬਾਕੀ ਪਿੰਡ ਦਾ ਵੀ ਯੋਗਦਾਨ ਆ, ਇਹਨੇ 13-14 ਕਰੋੜ ਲਾਇਆ। ਬਾਕੀ ਪਿੰਡ ਦੇ ਸਹਿਯੋਗ ਦੇ ਨਾਲ ਇਹ ਸਾਰਾ ਕੰਮ ਸਿਰੇ ਚੜਿਆ।
ਸਿਰੇ ਚੜਿਆ। ਅੱਛਾ, ਜਿਸ ਤਰ੍ਹਾਂ ਗੁਰਦੁਆਰਾ ਸਾਹਿਬ ਬਣਿਆ ਹੋਇਆ, ਕੀ ਹੁਣ ਵੀ ਇਹਦਾ ਨਿਰੰਤਰ ਜਿਹੜੇ ਕਾਰਜ ਨੇ ਉਹ ਚੱਲ ਰਹੇ ਨੇ?
ਹਾਂ, ਨਿਰੰਤਰ ਕਾਰਜ ਚੱਲਦਾ ਹੈ। ਅਖੰਡ ਪਾਠ ਸਾਹਿਬ ਦੀ ਲੜੀ ਮਾ ਚੱਲਦਾ ਹੀ ਪੱਕੀ। ਅੱਜ ਭੋਗ ਪੈ ਗਿਆ, ਅੱਜ ਲਈ ਰੱਖਿਆ ਗਿਆ।
ਠੀਕ ਆ ਜੀ।
ਹਾਂ, ਲੜੀ ਚੱਲਦੀ ਹੈ ਪੱਕੀ।
ਪੱਕੀ ਚੱਲਦੀ ਆ। ਉਹ ਕੰਮ ਵੀ ਹੁੰਦਾ ਚੱਲ ਰਿਹਾ?
ਤੇ ਕੰਮ ਵੀ ਆ ਖਰਾਬ ਹੋ ਜਾਂਦਾ, ਕੋਈ ਚੱਲਦਾ ਤੇ ਇਹ ਵੀ ਕੰਮ ਚੱਲਦਾ ਰਹਿੰਦਾ, ਜਿਵੇਂ ਆਹ ਉੱਥੇ ਹੋ ਗਿਆ। ਸਾਰਾ ਕਮੇਟੀ ਕਰਾਈ ਜਾਂਦੀ ਹੈ, ਵਿੱਚ ਜਰਨੈਲ ਸਿੰਘ ਵੀ ਕਰਾਈ ਜਾਂਦਾ।
ਅੱਛਾ ਜੀ।
ਤੇ ਕਮੇਟੀ ਵੀ ਕਰਾਈ ਜਾਂਦੀ ਹੈ।
ਠੀਕ ਹੈ, ਠੀਕ ਹੈ, ਯਾਨੀ ਨਿਰੰਤਰ ਕੰਮ ਚੱਲ ਵੀ ਰਿਹਾ ਜੀ।
ਚੱਲ ਰਿਹਾ, ਟੁੱਟ ਭੱਜ ਮੁਰੰਮਤ ਹੋਈ ਜਾਂਦੀ ਹੈ।
ਠੀਕ ਹੈ, ਠੀਕ ਹੈ।
ਠੀਕ ਹੈ ਜੀ, ਠੀਕ ਹੈ ਜੀ ਪ੍ਰਧਾਨ ਸਾਹਿਬ, ਬਹੁਤ ਬਹੁਤ ਧੰਨਵਾਦ ਜੀ। ਸੋ ਦੋਸਤੋ, ਗੱਲ ਕਰੀਏ ਇਹ ਗੁਰਦੁਆਰਾ ਸਾਹਿਬ ਦਾ ਜਿਹੜਾ ਜੀ ਇਹ ਮੇਨ ਜਿਹੜਾ ਗੇਟ ਆ, ਉਹ ਜਿਹੜੀ ਪਿੰਡ ਦੀ ਜਿਹੜੀ ਆ ਸੜਕ ਆ, ਤੁਸੀਂ ਵੇਖ ਹੀ ਰਹੇ ਹੋ। ਇਹ ਮੇਨ ਗੇਟ ਆ ਜੀ ਗੁਰਦੁਆਰਾ ਸਾਹਿਬ ਦਾ, ਇਹ ਜਿੱਥੋਂ ਕਿ ਜਿਹੜੀਆਂ ਸੰਗਤਾਂ ਨੇ ਉਹ ਐਂਟਰ ਹੁੰਦੀਆਂ ਨੇ। ਇੱਕ ਬਹੁਤ ਹੀ ਵੱਡਾ ਜਿਹੜਾ ਗੁਰਦੁਆਰਾ ਸਾਹਿਬ ਆ, ਉਹ ਪਿੰਡ ਵਾਸੀਆਂ ਵੱਲੋਂ ਜਿਹੜਾ ਉਹ ਬਣਾਇਆ ਗਿਆ ਜੀ ਉਰੇ। ਦੱਸਣ ਦੇ ਮੁਤਾਬਕ ਗੱਲ ਕਰੀਏ, ਇਸ ਗੁਰਦੁਆਰਾ ਸਾਹਿਬ ਦੇ ਉੱਤੇ ਕਰੀਬ 15 ਕਰੋੜ ਰੁਪਈਆ ਜਿਹੜਾ ਉਹ ਲੱਗ ਚੁੱਕਿਆ। ਤੇ ਅਸੀਂ ਤੁਹਾਨੂੰ ਦਿਖਾਉਂਦੇ ਹਾਂ, ਬੜੀ ਹੀ ਸ਼ਾਨਦਾਰ ਇਮਾਰਤ ਇਸ ਗੁਰਦੁਆਰਾ ਸਾਹਿਬ ਦੀ ਤੁਸੀਂ ਵੇਖ ਹੀ ਰਹੇ ਹੋ। ਸੋ ਗੱਲ ਕਰੀਏ ਇਸ ਗੁਰਦੁਆਰਾ ਸਾਹਿਬ ਦੀ, ਦੱਸਣ ਦੇ ਮੁਤਾਬਕ ਜਿਸ ਤਰ੍ਹਾਂ ਅਸੀਂ ਗੱਲਬਾਤ ਵੀ ਕੀਤੀ ਆ ਕਿ ਇਸ ਗੁਰਦੁਆਰਾ ਸਾਹਿਬ ਨੂੰ ਬਣਾਉਣ ਦੇ ਵਿੱਚ, ਤਿਆਰ ਕਰਨ ਦੇ ਵਿੱਚ ਪਿੰਡ ਦੇ ਇੱਕ ਹੀ ਜਿਹੜਾ ਵਿਅਕਤੀ ਆ, ਉਹਦਾ ਬਹੁਤ ਵੱਡਾ ਹੱਥ ਆ, ਜਿਹੜਾ ਨਿਰੰਤਰ ਸੇਵਾ ਉਹ ਕਰ ਰਿਹਾ ਜੀ। ਸੋ ਇਹ ਵੀ ਮੇਨ ਗੇਟ ਆ ਜੀ, ਜਿਹੜਾ ਆਪਾਂ ਸ਼ੁਰੂ ਦੇ ਵਿੱਚ ਦਿਖਾਇਆ ਸੀ ਉਹ ਵੀ। ਸੋ ਇੱਥੋਂ ਸ਼ੁਰੂ ਹੁੰਦੀ ਆ ਜੀ ਇਹ ਗੁਰਦੁਆਰੇ ਦੀ ਵਿਸ਼ੇਸ਼ ਜਿਹੜੀ ਇਮਾਰਤ ਆ, ਸ਼ਾਨਦਾਰ ਜਿਹੜੀ ਉਹ ਬਣੀ ਹੋਈ ਆ ਜੀ, ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਸੋ ਦੇਖਣ ਨੂੰ ਇੱਕ ਬਹੁਤ ਹੀ ਵੱਡਾ ਜਿਹੜਾ ਕੋਈ, ਜਿਵੇਂ ਆਪਾਂ ਕਹਿ ਦਈਏ ਕੋਈ ਇਤਿਹਾਸਕ ਗੁਰਦੁਆਰਾ, ਉਸ ਤਰ੍ਹਾਂ ਹੀ ਜਿਹੜਾ ਇਹ ਤਿਆਰ ਪਿੰਡ ਵੱਲੋਂ ਇਹ ਕੀਤਾ ਗਿਆ ਜੀ। ਸੋ ਗੱਲ ਕਰੀਏ ਗੁਰਦੁਆਰਾ ਸਾਹਿਬ ਦੀ ਕਿ ਤੁਸੀਂ ਵੇਖ ਹੀ ਸਕਦੇ ਹੋ ਕਿ ਫੁਆਰੇ ਨੇ ਜਿਹੜੇ ਉਹ ਵਿਸ਼ੇਸ਼ ਤੌਰ ਦੇ ਉੱਤੇ ਲਗਾਏ ਗਏ ਨੇ, ਵੱਡੇ ਵਧੀਆ ਕੁਆਲਿਟੀ ਦੀਆਂ ਜਿਹੜੀਆਂ ਇੱਥੇ ਟੂਟੀਆਂ ਵਗੈਰਾ ਵੀ ਨੇ ਉਹ ਲਗਾਈਆਂ ਗਈਆਂ ਨੇ। ਤੁਸੀਂ ਦੇਖ ਸਕਦੇ ਹੋ ਪੌੜੀਆਂ, ਇਹ ਦੋਨਾਂ ਤਰਫ ਜਿਹੜੇ ਫੁਆਰੇ ਨੇ ਉਹ ਵੀ ਉਰੇ ਲਗਾਏ ਗਏ ਨੇ ਗੁਰਦੁਆਰਾ ਸਾਹਿਬ ਦੇ ਵਿੱਚ। ਇੱਕ ਵੱਡਾ ਏਰੀਆ, ਗੱਲ ਕਰੀਏ ਇਸ ਗੁਰਦੁਆਰਾ ਸਾਹਿਬ ਦੀ, ਲਗਭਗ ਟੋਟਲੀ ਹੀ ਏਰੀਏ ਦੇ ਵਿੱਚ ਜਿਹੜਾ ਪੱਥਰ ਆ ਉਹ ਇੱਥੇ ਲਗਾਇਆ ਗਿਆ। ਇਮਾਰਤ ਵੀ ਬੜੀ ਹੀ ਖੂਬਸੂਰਤ ਆ। ਸੋ ਹੁਣ ਆਪਾਂ ਐਂਟਰ ਕਰਦੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਅੰਦਰ, ਜਿੱਥੇ ਤੁਸੀਂ ਵੇਖ ਹੀ ਸਕਦੇ ਹੋ ਕਿ ਗੁਰਦੁਆਰਾ ਸਾਹਿਬ ਦੀ ਜਿਹੜੀ ਐਂਟਰੀ ਆ, ਉੱਥੇ ਵੀ ਆਹ ਦੇਖੋ ਤੁਸੀਂ, ਜਿਹੜਾ ਕੱਚ ਆ ਉਹ ਲਗਾਇਆ ਗਿਆ। ਵਿੱਚ ਕਈ ਤਰ੍ਹਾਂ ਦੇ ਜਿਹੜੇ ਆਪਣੇ ਮੋਤੀ ਟਾਈਪ ਜਿਹੜੀਆਂ ਚੀਜ਼ਾਂ ਨੇ ਉਹ ਇੱਥੇ ਲਗਾਈਆਂ ਗਈਆਂ ਨੇ। ਸੋ ਵਾਹਿਗੁਰੂ ਜੀ। ਸੋ ਬਹੁਤ ਹੀ ਵਧੀਆ ਜਿਹੜਾ ਇਹ ਗੁਰਦੁਆਰਾ ਸਾਹਿਬ ਆ ਇੱਥੇ ਉਹ ਤਿਆਰ ਕੀਤਾ ਗਿਆ। ਇਹ ਵੀ ਜਿਹੜੀ ਆਪਣੇ ਗੱਲ ਕਰੀਏ ਸ਼੍ਰੀ ਗੁਰੂ ਨਾਨਕ ਦੇਵ ਭਾਈ ਮਰਦਾਨਾ ਬਾਲਾ ਜੀ ਦੀ ਜਿਹੜੀ ਇੱਕ ਤਸਵੀਰ ਆ, ਉਹ ਕੱਚ ਦੇ ਵਿੱਚ ਜਿਹੜੀ ਉਹ ਆ ਉਹ ਇੱਥੇ ਤਿਆਰ ਕੀਤੀ ਗਈ ਆ। ਇਹ ਲਗਭਗ ਜਿਹੜਾ ਹੋਰ ਵੀ ਜਿਹੜੇ ਇੱਥੇ ਕਾਰਜ ਨੇ ਬੜੀ ਹੀ ਸ਼ਰਧਾ ਪੂਰਵਕ ਉਹ ਇੱਥੇ ਉਹ ਕੀਤੇ ਗਏ ਨੇ। ਗੱਲ ਕਰੀਏ ਮੀਨਾਕਾਰੀ ਦੀ, ਸੋ ਬਹੁਤ ਹੀ ਡੂੰਘਾਈ ਦੇ ਵਿੱਚ, ਬਹੁਤ ਹੀ ਬਰੀਕੀ ਦੇ ਵਿੱਚ ਇਸ ਗੁਰਦੁਆਰਾ ਸਾਹਿਬ ਦੀ ਜਿਹੜੀ ਜਿਹਨੂੰ ਆਪਾਂ ਕਹਿ ਦਈਏ ਕਿ ਉਹ ਮੀਨਾਕਾਰੀ ਦਾ ਜਿਹੜਾ ਵਰਕ ਆ, ਕੰਮ ਆ, ਉਹ ਬਹੁਤ ਹੀ ਸ਼ਿੱਦਤ ਨਾਲ ਜਿਹੜਾ ਉਹ ਕੀਤਾ ਗਿਆ ਜੀ। ਸੋ ਸ਼ਾਨਦਾਰ ਇਮਾਰਤ, ਸ਼ਾਨਦਾਰ ਏਰੀਆ, ਲਗਭਗ ਟੋਟਲੀ ਹੀ ਏਰੀਆ ਦੇ ਵਿੱਚ ਆ ਜਿਹੜਾ ਉਹ ਆਪਣੇ ਗੁਰਦੁਆਰਾ ਸਾਹਿਬ ਆ ਜਿਹੜਾ ਉਹ ਟੋਟਲੀ ਹੀ ਏਰੀਆ ਦੇ ਵਿੱਚ ਜਿਹੜਾ ਪੱਥਰ ਆ ਉਹ ਇੱਥੇ ਲਗਾਇਆ ਗਿਆ। ਆ ਦੇਖੋ ਜੀ, ਬਹੁਤ ਵੱਡਾ ਏਰੀਆ, ਟੋਟਲੀ ਏਰੀਆ ਦੇ ਵਿੱਚ ਜਿਹੜਾ ਪੱਥਰ ਆ ਉਹ ਲਗਾਇਆ ਗਿਆ। ਲੰਗਰ ਹਾਲ ਵੀ ਬਹੁਤ ਵਧੀਆ ਤਰੀਕੇ ਨਾਲ ਇੱਥੇ ਤਿਆਰ ਕੀਤਾ ਗਿਆ। ਸੋ ਇੱਕ ਵੱਡੀ ਇਮਾਰਤ।